ਸਤਿ ਸ੍ਰੀ ਅਕਾਲ ਜੀ, Khabarnama ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਤਾਈ ਜਨਵਰੀ, ਇਹ ਤਾਰੀਖ ਅੱਜ ਪੰਜਾਬ ਦੀ ਸਿਆਸਤ ਵਿੱਚ ਇੱਕ ਵੱਡਾ ਭੂਚਾਲ ਲੈ ਕੇ ਆਈ ਹੈ। ਇੱਕ ਪਾਸੇ ਸੜਕਾਂ ਤੇ ਕਿਸਾਨ ਗਰਜ ਰਹੇ ਨੇ, ਦੂਜੇ ਪਾਸੇ ਬੈਂਕਾਂ ਤੇ ਤਾਲੇ ਲੱਗੇ ਹੋਏ ਨੇ ਤੇ ਤੀਜੇ ਪਾਸੇ ਸੱਤਾ ਦੇ ਗਲਿਆਰਿਆਂ 'ਚ ਇੱਕ ਦੂਜੇ ਤੇ ਇਲਜ਼ਾਮਾਂ ਦਾ ਤੂਫਾਨ ਆਇਆ ਪਿਆ। ਆਓ ਅੱਜ ਦੀਆਂ ਇਹਨਾਂ ਵੱਡੀਆਂ ਖਬਰਾਂ ਦੀ ਇੱਕ ਇੱਕ ਪਰਤ ਖੋਲ੍ਹਦੇ ਹਾਂ।
ਦੇਖੋ, ਅੱਜ ਪੰਜਾਬ ਦੇ ਹਰ ਕੋਨੇ ਵਿੱਚ ਸਿਰਫ ਤੇ ਸਿਰਫ ਸਿਆਸੀ ਹਲਚਲ ਦੀ ਗੱਲ ਹੋ ਰਹੀ ਹੈ। ਬੈਂਕਾਂ ਦੀ ਹੜਤਾਲ ਨੇ ਜਿੱਥੇ ਆਮ ਬੰਦੇ ਨੂੰ ਖੱਜਲ ਕੀਤਾ, ਉੱਥੇ ਹੀ ਕਿਸਾਨਾਂ ਦੇ ਟਰੈਕਟਰਾਂ ਨੇ ਸੜਕਾਂ ਤੇ ਸਰਕਾਰ ਨੂੰ ਆਪਣੀ ਤਾਕਤ ਦਾ ਅਹਿਸਾਸ ਕਰਾਇਆ। ਤੇ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਸੱਤਾਧਾਰੀ ਪਾਰਟੀ ਤੇ ਅਜਿਹੇ ਗੰਭੀਰ ਦੋਸ਼ ਲੱਗੇ ਨੇ ਜਿਨ੍ਹਾਂ ਨੇ ਸਿਆਸਤ ਦਾ ਪਾਰਾ ਪੂਰੀ ਤਰ੍ਹਾਂ ਚੜ੍ਹਾ ਦਿੱਤਾ ਹੈ। ਚਲੋ, ਇਸ ਸਾਰੇ ਖੜਮਸ ਨੂੰ ਤਸੱਲੀ ਨਾਲ ਸਮਝਦੇ ਹਾਂ।
ਤਾਂ ਅੱਜ ਦੇ ਇਸ ਪੂਰੇ ਵਿਸ਼ਲੇਸ਼ਣ 'ਚ ਆਪਾਂ ਸਭ ਤੋਂ ਪਹਿਲਾਂ ਦੇਸ਼ ਵਿਆਪੀ ਬੈਂਕ ਹੜਤਾਲ ਦੀ ਗੱਲ ਕਰਾਂਗੇ, ਫਿਰ ਦੇਖਾਂਗੇ ਸਰਕਾਰ ਦੇ ਵੱਡੇ ਵੱਡੇ ਐਲਾਨ, ਇਸ ਤੋਂ ਬਾਅਦ ਸੜਕਾਂ ਤੇ ਲੋਕਾਂ ਦਾ ਗੁੱਸਾ ਕਿਉਂ ਫੁੱਟਿਆ, ਇਸ ਤੇ ਨਜ਼ਰ ਮਾਰਾਂਗੇ, ਫਿਰ ਆਪ ਸਰਕਾਰ ਲਈ ਖੜੀਆਂ ਹੋਈਆਂ ਨਵੀਆਂ ਮੁਸੀਬਤਾਂ ਅਤੇ ਕਾਨੂੰਨ ਤੇ ਸਿਆਸਤ ਦੀ ਖੇਡ ਨੂੰ ਸਮਝਾਂਗੇ ਤੇ ਅਖੀਰ 'ਚ ਦੇਖਾਂਗੇ ਕਿ ਇਸ ਸਭ ਤੋਂ ਬਾਅਦ ਅੱਗੇ ਕੀ ਹੋਣ ਜਾ ਰਿਹਾ। ਜੁੜੇ ਰਹੋ ਸਾਡੇ ਨਾਲ।
ਲਓ ਜੀ, ਸ਼ੁਰੂਆਤ ਕਰਦੇ ਹਾਂ ਉਸ ਖਬਰ ਤੋਂ ਜਿਸ ਨੇ ਅੱਜ ਤਕਰੀਬਨ ਹਰ ਬੰਦੇ ਨੂੰ ਪ੍ਰਭਾਵਿਤ ਕੀਤਾ, ਦੇਸ਼ ਭਰ ਵਿੱਚ ਬੈਂਕਾਂ ਦੀ ਹੜਤਾਲ।
ਤਾਂ ਮਾਮਲਾ ਇਹ ਹੈ ਕਿ United Forum of Bank Unions, ਮਤਲਬ ਕਿ ਸਾਰੀਆਂ ਬੈਂਕ ਯੂਨੀਅਨਾਂ ਨੇ ਮਿਲ ਕੇ ਇਹ ਹੜਤਾਲ ਕੀਤੀ ਹੈ। ਉਹਨਾਂ ਦੀ ਮੰਗ ਬੜੀ ਸਿੱਧੀ ਤੇ ਸਾਫ਼ ਹੈ, five day week. ਉਹ ਕਹਿੰਦੇ ਨੇ ਕਿ ਜਦੋਂ ਬਾਕੀ ਸਰਕਾਰੀ ਮਹਿਕਮਿਆਂ ਨੂੰ ਸ਼ਨੀਵਾਰ ਐਤਵਾਰ ਛੁੱਟੀ ਹੈ ਤਾਂ ਸਾਨੂੰ ਕਿਉਂ ਨਹੀਂ? ਸਰਕਾਰ ਨਾਲ ਮੀਟਿੰਗਾਂ ਦੇ ਕਈ ਦੌਰ ਚੱਲੇ, ਪਰ ਗੱਲ ਕਿਸੇ ਤਣ ਪੱਤਣ ਨਾ ਲੱਗੀ। ਨਤੀਜਾ, ਅੱਜ ਪੂਰੇ ਦੇਸ਼ 'ਚ ਸਰਕਾਰੀ ਬੈਂਕਾਂ ਦੇ ਸ਼ਟਰ ਡਾਊਨ ਰਹੇ।
ਚਲੋ, ਇੱਕ ਪਾਸੇ ਹੜਤਾਲਾਂ ਨੇ, ਦੂਜੇ ਪਾਸੇ ਸਰਕਾਰ ਵੱਡੇ ਵੱਡੇ ਇਨਾਮ ਵੰਡ ਕੇ ਸੁਰਖੀਆਂ ਬਟੋਰ ਰਹੀ ਹੈ। ਆਓ ਦੇਖਦੇ ਹਾਂ।
ਕੇਂਦਰ ਸਰਕਾਰ ਨੇ ਦੋ ਹਜ਼ਾਰ ਛੱਬੀ ਤੇ ਪਦਮ ਪੁਰਸਕਾਰਾਂ ਦਾ ਐਲਾਨ ਕਰ ਦਿੱਤਾ ਹੈ ਤੇ ਪੰਜਾਬ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਇਸ ਵਾਰ ਪੰਜ ਪੰਜਾਬੀਆਂ ਦੀ ਝੋਲੀ ਇਹ ਵੱਡਾ ਸਨਮਾਨ ਪਿਆ ਹੈ।
ਤੇ ਇਸ ਲਿਸਟ ਦੀ ਖਾਸੀਅਤ ਦੇਖੋ, ਕੀ ਕਮਾਲ ਦੇ ਨਾਂ ਨੇ। ਕਲਾ ਦੇ ਖੇਤਰ 'ਚੋਂ ਸਾਡੇ ਸਾਰਿਆਂ ਦੇ ਹਰਮਨ ਪਿਆਰੇ ਦਿੱਗਜ ਅਦਾਕਾਰ ਧਰਮਿੰਦਰ ਜੀ, ਖੇਡਾਂ 'ਚੋਂ ਕ੍ਰਿਕਟ ਦੀ ਸ਼ੇਰਨੀ ਹਰਮਨਪ੍ਰੀਤ ਕੌਰ ਤੇ ਹਾਕੀ ਦੇ ਦਰੋਣਾਚਾਰਿਆ ਕੋਚ ਬਲਦੇਵ ਸਿੰਘ, ਧਾਰਮਿਕ ਖੇਤਰ 'ਚੋਂ ਸੰਤ ਨਿਰੰਜਨ ਦਾਸ ਜੀ ਤੇ ਸਮਾਜ ਸੇਵਾ ਦੀ ਜਿਉਂਦੀ ਜਾਗਦੀ ਮਿਸਾਲ ਸਾਬਕਾ ਡੀਆਈਜੀ ਇੰਦਰਜੀਤ ਸਿੰਘ ਸਿੱਧੂ। ਸੱਚਮੁੱਚ ਹਰ ਖੇਤਰ 'ਚ ਪੰਜਾਬ ਦਾ ਨਾਂ ਰੋਸ਼ਨ ਹੋਇਆ। ਪਰ ਇਹਨਾਂ 'ਚੋਂ ਸਾਬਕਾ ਡੀਆਈਜੀ ਇੰਦਰਜੀਤ ਸਿੰਘ ਸਿੱਧੂ ਦੀ ਕਹਾਣੀ ਤਾਂ ਸਿੱਧਾ ਦਿਲ ਨੂੰ ਛੂੰਹਦੀ ਹੈ। ਤੁਸੀਂ ਸੋਚ ਕੇ ਦੇਖੋ, ਇੱਕ ਇੰਨਾ ਵੱਡਾ ਰਿਟਾਇਰਡ ਅਫਸਰ ਜਦੋਂ ਦੇਖਿਆ ਕਿ ਪ੍ਰਸ਼ਾਸਨ ਸਫਾਈ ਦੀਆਂ ਸ਼ਿਕਾਇਤਾਂ ਤੇ ਕੰਨ ਨਹੀਂ ਧਰਿਆ, ਤਾਂ ਕਿਸੇ ਨੂੰ ਕੋਸਣ ਦੀ ਬਜਾਏ ਖੁਦ ਹੱਥ 'ਚ ਰੇਹੜੀ ਫੜ ਕੇ ਚੰਡੀਗੜ੍ਹ ਦੀਆਂ ਸੜਕਾਂ ਸਾਫ਼ ਕਰਨ ਨਿਕਲ ਪਿਆ। ਲੋਕਾਂ ਨੇ ਸ਼ੁਰੂ 'ਚ ਮਜ਼ਾਕ ਵੀ ਉਡਾਇਆ, ਪਰ ਅੱਜ ਪੂਰਾ ਦੇਸ਼ ਉਹਨਾਂ ਦੇ ਇਸ ਜਜ਼ਬੇ ਨੂੰ ਸਲਾਮ ਕਰ ਰਿਹਾ ਹੈ। ਇਸ ਨੂੰ ਕਹਿੰਦੇ ਨੇ ਅਸਲੀ ਸੇਵਾ।
ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਗਣਤੰਤਰ ਦਿਵਸ ਤੇ ਇੱਕ ਵੱਡਾ ਸਿਆਸੀ ਦਾਅ ਖੇਡ ਦਿੱਤਾ। ਉਹਨਾਂ ਨੇ ਸਟੇਜ ਤੋਂ ਐਲਾਨ ਕੀਤਾ, ਮੈਂ ਅੱਡੀ ਚੋਟੀ ਦਾ ਜ਼ੋਰ ਲਾ ਦਿਆਂਗਾ, ਪਰ ਚੰਡੀਗੜ੍ਹ ਪੰਜਾਬ ਨੂੰ ਵਾਪਸ ਦਵਾ ਕੇ ਹੀ ਰਵਾਂਗਾ। ਉਹਨਾਂ ਨੇ ਚੰਡੀਗੜ੍ਹ ਦੇ ਮੁੱਦੇ ਨੂੰ ਇੱਕ ਵਾਰ ਫਿਰ ਤੋਂ ਹਵਾ ਦੇ ਦਿੱਤੀ ਹੈ ਤੇ ਕਿਹਾ ਹੈ ਕਿ ਹੁਣ ਇਸ ਹੱਕ ਲਈ ਆਰ-ਪਾਰ ਦੀ ਲੜਾਈ ਲੜੀ ਜਾਵੇਗੀ।
ਸਰਕਾਰੀ ਐਲਾਨ ਤਾਂ ਆਪਣੀ ਥਾਂ ਤੇ ਨੇ, ਪਰ ਸੜਕਾਂ ਤੇ ਕੀ ਹੋ ਰਿਹਾ ਹੈ? ਉੱਥੇ ਤਾਂ ਮਾਹੌਲ ਕਾਫੀ ਗਰਮ ਹੈ। ਚਲੋ ਗੱਲ ਕਰਦੇ ਹਾਂ ਸੜਕਾਂ ਤੇ ਉਤਰੇ ਲੋਕਾਂ ਦੇ ਗੁੱਸੇ ਦੀ ਤੇ ਸ਼ੁਰੂਆਤ ਕਰਦੇ ਹਾਂ ਕਿਸਾਨਾਂ ਦੇ ਟਰੈਕਟਰ ਮਾਰਚ ਤੋਂ।
ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਸੀ ਤੇ ਗਣਤੰਤਰ ਦਿਵਸ ਵਾਲੇ ਦਿਨ ਦੇਸ਼ ਭਰ ਦੀਆਂ ਸੜਕਾਂ ਤੇ ਟਰੈਕਟਰਾਂ ਦਾ ਜਿਵੇਂ ਹੜ੍ਹ ਹੀ ਆ ਗਿਆ। ਕਿਸਾਨ ਆਗੂਆਂ ਨੇ ਬੜੀ ਸਪਸ਼ਟਤਾ ਨਾਲ ਕਿਹਾ ਕਿ ਇਹ ਛੱਬੀ ਜਨਵਰੀ ਦਾ ਵਿਰੋਧ ਬਿਲਕੁਲ ਨਹੀਂ, ਇਹ ਤਾਂ ਸੁੱਤੀ ਪਈ ਸਰਕਾਰ ਨੂੰ ਜਗਾਉਣ ਲਈ ਇੱਕ ਸ਼ਕਤੀ ਪ੍ਰਦਰਸ਼ਨ ਹੈ। ਉਹਨਾਂ ਦਾ ਮੁੱਖ ਗੁੱਸਾ ਨਵੇਂ ਲੇਬਰ ਕੋਡ, ਬਿਜਲੀ ਸੋਧ ਬਿੱਲ ਅਤੇ ਬੀਜ ਬਿੱਲ ਤੇ ਹੈ, ਜਿਨ੍ਹਾਂ ਨੂੰ ਉਹ ਆਪਣੇ ਭਵਿੱਖ ਤੇ ਸਿੱਧਾ ਹਮਲਾ ਮੰਨਦੇ ਨੇ।
ਇਸੇ ਗੁੱਸੇ ਤੇ ਰੋਸ ਦੇ ਵਿਚਕਾਰ ਲੁਧਿਆਣੇ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਆਈ। ਪਾਬੰਦੀਸ਼ੁਦਾ ਚਾਈਨਾ ਡੋਰ, ਜਿਸ ਨੂੰ ਮੌਤ ਦੀ ਡੋਰ ਕਹਿਣਾ ਵੀ ਗਲਤ ਨਹੀਂ, ਉਸ ਨੇ ਇੱਕ ਹੋਰ ਮਾਸੂਮ ਜਾਨ ਲੈ ਲਈ। ਪਿੰਡ ਅਕਾਲਗੜ੍ਹ ਦੀ ਰਹਿਣ ਵਾਲੀ ਸਰਬਜੀਤ ਕੌਰ ਆਪਣੇ ਸਕੂਟਰ ਤੇ ਜਾ ਰਹੀ ਸੀ ਜਦੋਂ ਅਚਾਨਕ ਇੱਕ ਖੂਨੀ ਡੋਰ ਉਹਨਾਂ ਦੇ ਗਲੇ 'ਚ ਆ ਫਸੀ ਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ।
ਇਹ ਘਟਨਾ ਸਿੱਧਾ ਸਿੱਧਾ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਲਾਉਂਦੀ ਹੈ। ਜੇਕਰ ਇਸ ਡੋਰ ਤੇ ਪਾਬੰਦੀ ਹੈ ਤਾਂ ਇਹ ਬਾਜ਼ਾਰਾਂ 'ਚ ਆ ਕਿੱਥੋਂ ਰਹੀ ਹੈ? ਤੇ ਹੁਣ ਇੱਕ ਸਵਾਲ ਤੁਹਾਡੇ ਸਾਰਿਆਂ ਲਈ ਹੈ। ਆਪਣੇ ਆਪਣੇ ਇਲਾਕੇ ਦਾ ਹਾਲ ਦੱਸੋ ਕਿ ਉੱਥੇ ਇਸ ਪਾਬੰਦੀ ਨੂੰ ਸਖਤੀ ਨਾਲ ਲਾਗੂ ਕੀਤਾ ਜਾ ਰਿਹਾ ਹੈ? ਆਪਣਾ ਜਵਾਬ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ।
ਚਲੋ ਹੁਣ ਗੱਲ ਕਰਦੇ ਹਾਂ ਸੱਤਾਧਾਰੀ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਲਈ ਅੱਜ ਦਾ ਦਿਨ ਦੋ ਵੱਡੇ ਵਿਵਾਦ ਲੈ ਕੇ ਆਇਆ ਤੇ ਪਾਰਟੀ ਬੁਰੀ ਤਰ੍ਹਾਂ ਘਿਰਦੀ ਨਜ਼ਰ ਆ ਰਹੀ ਹੈ। ਮੌੜ ਮੰਡੀ ਤੋਂ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਨੇ ਪੰਜਾਬ ਦੀ ਸਿਆਸਤ ਵਿੱਚ ਅੱਗ ਲਾ ਦਿੱਤੀ ਹੈ। ਇਸ ਵੀਡੀਓ 'ਚ ਨਗਰ ਕੌਂਸਲ ਦੇ ਪ੍ਰਧਾਨ ਕੈਮਰੇ ਤੇ ਖੁੱਲ੍ਹ ਕੇ ਕਹਿ ਰਹੇ ਨੇ ਕਿ ਉਹਨਾਂ ਨੇ ਆਪ ਦੇ ਵਿਧਾਇਕ ਸੁਖਬੀਰ ਸਿੰਘ ਮਾਈਸਰਖਾਨਾ ਨੂੰ ਪ੍ਰਧਾਨ ਬਣਨ ਲਈ ਤੀਹ ਲੱਖ ਰੁਪਏ ਦਿੱਤੇ। ਉਹਨਾਂ ਦੇ ਸ਼ਬਦ ਸਨ, ਮੈਂ ਤਾਂ ਤੀਹ ਲੱਖ ਰੁਪਏ ਦੇ ਵਿੱਚ ਇਹ ਐਮਐਲਏ ਖਰੀਦਿਆ ਹੋਇਆ ਹੈ। ਬਸ ਫਿਰ ਕੀ ਸੀ, ਵਿਰੋਧੀਆਂ ਨੂੰ ਇੱਕ ਵੱਡਾ ਮੁੱਦਾ ਹੱਥ ਲੱਗ ਗਿਆ।
ਤੇ ਵਿਵਾਦ ਸਿਰਫ ਇੱਥੇ ਹੀ ਖਤਮ ਨਹੀਂ ਹੁੰਦਾ। ਹੁਣ ਸਰਕਾਰ ਦਾ ਦੋਹਰਾ ਮਾਪਦੰਡ ਦੇਖੋ। ਇੱਕ ਪਾਸੇ ਸਰਕਾਰ ਦਾਅਵੇ ਕਰ ਰਹੀ ਹੈ ਕਿ ਚਾਈਨਾ ਡੋਰ ਵੇਚਣ ਵਾਲਿਆਂ ਤੇ ਡਰੋਨਾਂ ਨਾਲ ਨਜ਼ਰ ਰੱਖੀ ਜਾ ਰਹੀ ਹੈ, ਤੇ ਦੂਜੇ ਪਾਸੇ ਭਾਜਪਾ ਦੇ ਆਗੂ ਸ਼ੀਤਲ ਅੰਗੁਰਾਲ ਨੇ ਇੱਕ ਵੀਡੀਓ ਪਾ ਦਿੱਤੀ ਜਿਸ ਵਿੱਚ ਕਥਿਤ ਤੌਰ ਤੇ ਆਪ ਸਰਕਾਰ ਦੇ ਹੀ ਇੱਕ ਮੰਤਰੀ ਲਾਲ ਚੰਦ ਕਟਾਰੂਚੱਕ ਇਸੇ ਪਾਬੰਦੀਸ਼ੁਦਾ ਡੋਰ ਨਾਲ ਪਤੰਗ ਉਡਾਉਂਦੇ ਦਿਸ ਰਹੇ ਨੇ। ਇਹ ਤਾਂ ਉਹੀ ਗੱਲ ਹੋ ਗਈ, ਹੋਰਾਂ ਨੂੰ ਨਸੀਹਤ ਤੇ ਖੁਦ ਮੀਆਂ ਫਜ਼ੀਹਤ। ਜੇ ਤੁਹਾਨੂੰ ਸਾਡੀਆਂ ਗੱਲਾਂ 'ਚ ਦਮ ਲੱਗ ਰਿਹਾ ਹੈ ਤੇ ਇਹ ਪੇਸ਼ਕਾਰੀ ਪਸੰਦ ਆ ਰਹੀ ਹੈ ਤਾਂ ਇੱਕ ਲਾਈਕ ਤੇ ਸ਼ੇਅਰ ਤਾਂ ਬਣਦਾ ਹੀ ਹੈ, ਤਾਂ ਕਿ ਸੱਚ ਦੀ ਆਵਾਜ਼ ਹੋਰ ਲੋਕਾਂ ਤੱਕ ਵੀ ਪਹੁੰਚੇ। ਚਲੋ ਕਹਾਣੀ ਨੂੰ ਅੱਗੇ ਤੋਰਦੇ ਹਾਂ।
ਹੁਣ ਆਪਾਂ ਉਸ ਪਾਸੇ ਚੱਲਦੇ ਹਾਂ ਜਿੱਥੇ ਕਾਨੂੰਨ ਤੇ ਸਿਆਸਤ ਦੀਆਂ ਲੀਕਾਂ ਅਕਸਰ ਧੁੰਦਲੀਆਂ ਹੋ ਜਾਂਦੀਆਂ ਨੇ। ਗੱਲ ਕਰਦੇ ਹਾਂ ਅਪਰਾਧ ਅਤੇ ਉਸ ਤੇ ਹੋ ਰਹੀ ਸਿਆਸਤ ਦੀ।
ਨਾਭਾ ਵਿੱਚ ਦਿਨ ਦਿਹਾੜੇ ਪੁਲਿਸ ਦੇ ਕਾਂਸਟੇਬਲ ਅਮਨਦੀਪ ਸਿੰਘ ਦਾ ਕਤਲ ਹੋ ਗਿਆ, ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਪਰ ਇਸ ਦੁਖਾਂਤ ਤੋਂ ਵੀ ਵੱਧ ਹੈਰਾਨੀ ਵਾਲੀ ਗੱਲ ਸੀ ਸਥਾਨਕ ਆਪ ਵਿਧਾਇਕ ਦੇਵ ਮਾਨ ਦਾ ਬਿਆਨ। ਉਹਨਾਂ ਨੇ ਕਿਹਾ ਕਿ ਅਮਨਦੀਪ ਸਿੰਘ ਨੇ ਵਰਦੀ ਨਹੀਂ ਪਾਈ ਹੋਈ ਸੀ, ਇਸ ਲਈ ਹਮਲਾਵਰਾਂ ਨੂੰ ਪਤਾ ਨਹੀਂ ਲੱਗਾ ਕਿ ਉਹ ਪੁਲਿਸ ਵਾਲਾ ਹੈ। ਇਸ ਬਿਆਨ ਨੇ ਇੱਕ ਨਵੀਂ ਬਹਿਸ ਛੇੜ ਦਿੱਤੀ ਹੈ ਕਿ ਕੀ ਇਹ ਸੂਬੇ 'ਚ ਕਾਨੂੰਨ ਵਿਵਸਥਾ ਦੀ ਅਸਲ ਸਥਿਤੀ ਤੇ ਪਰਦਾ ਪਾਉਣ ਦੀ ਕੋਸ਼ਿਸ਼ ਹੈ।
ਇਸ ਸਾਰੇ ਸਿਆਸੀ ਘਮਾਸਾਨ ਦੇ ਵਿੱਚ ਹੁਣ ਐਂਟਰੀ ਹੋਈ ਹੈ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ। ਮੁੱਦਾ ਇਹ ਹੈ ਕਿ ਮੌਜੂਦਾ ਸਰਕਾਰ ਕਥਿਤ ਤੌਰ ਤੇ ਪਿੰਡਾਂ ਦੇ ਸਰਪੰਚਾਂ ਨੂੰ ਕਹਿ ਰਹੀ ਹੈ ਕਿ ਕੇਂਦਰ ਤੋਂ ਆਏ ਵਿਕਾਸ ਦੇ ਪੈਸਿਆਂ 'ਚੋਂ ਪਾਣੀ ਦੇ ਪੁਰਾਣੇ ਬਿੱਲ ਭਰੋ। ਇਸ ਮਾਮਲੇ ਤੇ ਚੰਨੀ ਨੇ ਸਰਪੰਚਾਂ ਨੂੰ ਇੱਕ ਅਜਿਹੀ ਸਲਾਹ ਦਿੱਤੀ ਹੈ ਜਿਸ ਨੂੰ ਸਲਾਹ ਘੱਟ ਤੇ ਚੇਤਾਵਨੀ ਵੱਧ ਕਿਹਾ ਜਾ ਸਕਦਾ ਹੈ।
ਚੰਨੀ ਸਾਹਿਬ ਨੇ ਸਰਪੰਚਾਂ ਨੂੰ ਸਿੱਧਾ-ਸਿੱਧਾ ਸਮਝਾਇਆ, ਕਹਿਣ ਲੱਗੇ, ਭਰਾਵੋ, ਇੱਕ ਗੱਲ ਪੱਲੇ ਬੰਨ੍ਹ ਲਓ, ਕੇਂਦਰ ਦਾ ਪੈਸਾ ਵਿਕਾਸ ਲਈ ਹੈ, ਬਿੱਲ ਭਰਨ ਲਈ ਨਹੀਂ। ਜੇ ਤੁਸੀਂ ਇਹ ਪੈਸਾ ਬਿੱਲਾਂ ਤੇ ਲਾ ਦਿੱਤਾ ਤਾਂ ਕੱਲ੍ਹ ਨੂੰ ਜਦੋਂ ਆਡਿਟ ਹੋਇਆ ਤਾਂ ਸਿੱਧੇ ਤੁਸੀਂ ਫਸੋਗੇ। ਉਹਨਾਂ ਯਾਦ ਕਰਾਇਆ ਕਿ ਬਿੱਲ ਤਾਂ ਸਾਡੀ ਸਰਕਾਰ ਨੇ ਮਾਫੀ ਕਰ ਦਿੱਤੇ ਸੀ। ਤੇ ਫਿਰ ਉਹਨਾਂ ਨੇ ਸਰਪੰਚਾਂ ਨੂੰ ਹੱਲਾਸ਼ੇਰੀ ਦਿੰਦਿਆਂ ਕਿਹਾ, ਤਕੜੇ ਹੋ ਜਾਓ, ਤੁਹਾਡੇ ਤੋਂ ਪੈਸੇ ਕੋਈ ਮਾਈ ਦਾ ਲਾਲ ਨਹੀਂ ਲੈ ਸਕਦਾ। ਇਹ ਮੌਜੂਦਾ ਸਰਕਾਰ ਨੂੰ ਇੱਕ ਸਿੱਧੀ ਸਿਆਸੀ ਚੁਣੌਤੀ ਹੈ।
ਤੇ ਹੁਣ ਆਖਰ ਵਿੱਚ ਇੱਕ ਝਾਤ ਪਾਉਂਦੇ ਹਾਂ ਉਸ ਮੁੱਦੇ ਤੇ ਜਿਹੜਾ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਸਿਆਸਤ ਤੇ ਧਰਮ ਦੇ ਵਿਚਕਾਰ ਇੱਕ ਵੱਡਾ ਤੂਫਾਨ ਖੜ੍ਹਾ ਕਰ ਸਕਦਾ ਹੈ।
ਹੋਇਆ ਇਹ ਕਿ ਕੁਝ ਦਿਨ ਪਹਿਲਾਂ ਸੀਐਮ ਭਗਵੰਤ ਮਾਨ ਨੇ ਐਸਜੀਪੀਸੀ ਖਿਲਾਫ ਸ਼ਿਕਾਇਤਾਂ ਦੀ ਇੱਕ ਭਾਰੀ ਭਰਕਮ ਫਾਈਲ ਜਥੇਦਾਰ ਸਾਹਿਬ ਨੂੰ ਸੌਂਪੀ ਸੀ। ਹੁਣ ਇਸ ਦਾ ਜਵਾਬ ਦੇਣ ਲਈ ਐਸਜੀਪੀਸੀ ਨੇ ਇਕੱਤੀ ਜਨਵਰੀ ਨੂੰ ਆਪਣੀ ਇੱਕ ਵੱਡੀ ਮੀਟਿੰਗ ਸੱਦ ਲਈ ਹੈ। ਮੰਨਿਆ ਜਾ ਰਿਹਾ ਹੈ ਕਿ ਇਸ ਮੀਟਿੰਗ 'ਚ ਸੀਐਮ ਦੇ ਇਲਜ਼ਾਮਾਂ ਦਾ ਮੋੜਵਾਂ ਜਵਾਬ ਦੇਣ ਦੀ ਰਣਨੀਤੀ ਬਣੇਗੀ, ਜਿਸ ਨਾਲ ਚੋਣਾਂ ਦੇ ਸਾਲ ਸਰਕਾਰ ਤੇ ਸਿੱਖਾਂ ਦੀ ਸਿਰਮੌਰ ਸੰਸਥਾ ਵਿਚਾਲੇ ਟਕਰਾਓ ਹੋਰ ਵੀ ਗਹਿਰਾ ਹੋ ਸਕਦਾ ਹੈ।
ਤਾਂ ਇਹ ਸੀ ਅੱਜ ਦਾ ਪੂਰਾ ਹਾਲ, ਸੜਕਾਂ ਤੋਂ ਲੈ ਕੇ ਸੱਤਾ ਦੇ ਗਲਿਆਰਿਆਂ ਤੱਕ ਦਾ। ਪਰ ਜਾਂਦੇ-ਜਾਂਦੇ ਇੱਕ ਵੱਡਾ ਸਵਾਲ ਛੱਡ ਜਾਂਦੇ ਹਾਂ। ਚੋਣਾਂ ਦਾ ਸਾਲ ਸ਼ੁਰੂ ਹੋ ਚੁੱਕਾ ਹੈ। ਤੁਹਾਨੂੰ ਕੀ ਲੱਗਦਾ ਹੈ, ਇਹਨਾਂ ਸਾਰੇ ਮੁੱਦਿਆਂ 'ਚੋਂ ਕਿਹੜਾ ਮੁੱਦਾ ਪੰਜਾਬ ਦਾ ਭਵਿੱਖ ਤੈਅ ਕਰੇਗਾ? ਕਿਸਾਨਾਂ ਦਾ ਗੁੱਸਾ, ਭ੍ਰਿਸ਼ਟਾਚਾਰ ਦੇ ਇਲਜ਼ਾਮ ਜਾਂ ਫਿਰ ਧਾਰਮਿਕ ਮੁੱਦਿਆਂ ਤੇ ਹੋਣ ਵਾਲਾ ਟਕਰਾਓ? ਇਸ ਬਾਰੇ ਸੋਚਿਓ ਜ਼ਰੂਰ।
ਇਹ ਸੀ ਅੱਜ ਦੇ ਦਿਨ ਦਾ ਪੂਰਾ ਕੱਚਾ ਚਿੱਠਾ। ਹਮੇਸ਼ਾ ਜਾਣਕਾਰੀ ਰੱਖੋ, ਤਾਂ ਹੀ ਦੁਨੀਆ ਤੋਂ ਅੱਗੇ ਰਹੋਗੇ। ਜੇ ਤੁਹਾਨੂੰ ਸਾਡੀ ਇਹ ਮਿਹਨਤ ਚੰਗੀ ਲੱਗੀ ਤਾਂ ਇਸ ਨੂੰ ਆਪਣੇ ਯਾਰਾਂ ਦੋਸਤਾਂ ਨਾਲ ਉਵੇਂ ਸਾਂਝਾ ਕਰ ਦਿਓ ਜਿਵੇਂ ਲੰਗਰ 'ਚ ਪ੍ਰਸ਼ਾਦਾ ਵਰਤਾਈਦਾ ਹੈ। ਤੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਹਰ ਖਬਰ ਦੀ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਅਗਲੀ ਵਾਰ ਫਿਰ ਮਿਲਾਂਗੇ। ਧੰਨਵਾਦ। ਸਤਿ ਸ੍ਰੀ ਅਕਾਲ।